ਆਈ ਬਸੰਤ ਪਾਲਾ ਉਡੰਤ। ਜੀ ਹਾਂ, ਇਹ ਤੁਕ Punjab ਵਿੱਚ ਕਾਫੀ ਮਸ਼ਹੂਰ ਹੈ, ਕਿਉਂਕਿ ਲੋਕ ਮੰਨਦੇ ਨੇ ਕਿ Basant Panchmi ਤੋਂ ਬਾਅਦ ਠੰਡ ਘਟਣੀ ਸ਼ੁਰੂ ਹੋ ਜਾਂਦੀ ਹੈ ਅਤੇ Basant Panchmi ਦਾ ਤਿਉਹਾਰ ਜਿੱਥੇ ਦੇਸ਼ ਭਰ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ Punjab ਦੇ ਨੌਜਵਾਨਾਂ ਵਿੱਚ ਵੀ Basant Panchmi ਨੂੰ ਲੈ ਕੇ ਖਾਸਾ ਉਤਸ਼ਾਹ ਵੇਖਣ ਨੂੰ ਦਿਖਾਈ ਦੇ ਰਿਹਾ ਹੈ। Punjab ਭਰ ਦੇ ਨੌਜਵਾਨਾਂ ਵੱਲੋਂ ਪਤੰਗ ਉਡਾਏ ਜਾ ਰਹੇ ਨੇ। ਕਈ ਬੱਚੇ ਅਤੇ ਨੌਜਵਾਨ ਤਾਂ ਇਸ ਤਿਉਹਾਰ ਦਾ ਇੰਤਜ਼ਾਰ ਬੜੀ ਬੇਸਬਰੀ ਨਾਲ ਕਰਦੇ ਨੇ, ਕਿਉਂਕਿ ਜਿੱਥੇ ਇਹਨਾਂ ਨੌਜਵਾਨਾਂ ਵੱਲੋਂ ਇਸ ਦਿਨ ਪਤੰਗ ਉਡਾਉਣੇ ਹੁੰਦੇ ਨੇ, ਉੱਥੇ ਹੀ ਇਹ ਨੌਜਵਾਨ ਆਪਣੇ ਦੋਸਤਾਂ ਮਿੱਤਰਾਂ ਨਾਲ ਇਕੱਠੇ ਹੋ ਕੇ ਇਸ ਦਿਨ ਨੂੰ ਇੰਜੋਏ ਵੀ ਕਰਦੇ ਨੇ। ਇਹ ਤਸਵੀਰਾਂ ਜ਼ਿਲ੍ਹਾ ਸੰਗਰੂਰ ਦੀਆਂ ਨੇ, ਜਿੱਥੇ ਨੌਜਵਾਨਾਂ ਨੂੰ ਇਕੱਠਿਆਂ ਪਤੰਗ ਉਡਾਉਂਦੇ ਵੇਖਿਆ ਜਾ ਸਕਦਾ ਹੈ। ਇੰਨਾ ਹੀ ਨਹੀਂ, ਇਹਨਾਂ ਨੌਜਵਾਨਾਂ ਵੱਲੋਂ ਤਾਂ ਛੱਤਾਂ ਤੇ ਡੀਜੇ ਲਗਾ ਕੇ ਇਸ ਦਿਨ ਦਾ ਆਨੰਦ ਮਾਣਿਆ ਜਾ ਰਿਹਾ ਹੈ। Basant Panchmi ਮਨਾ ਰਹੇ ਇਹਨਾਂ ਨੌਜਵਾਨਾਂ ਦਾ ਕੀ ਕਹਿਣਾ ਹੈ, ਤੁਸੀਂ ਖੁਦ ਸੁਣੋ।
ਸਾਡਾ ਬਸੰਤ ਦਾ ਤਿਉਹਾਰ ਇਹ ਬਹੁਤ ਖੁਸ਼ੀਆਂ ਨਾਲ ਮਨਾਇਆ ਜਾਂਦਾ ਜੀ। ਇਹ ਸਾਡੇ ਇਹਨੂੰ ਬੱਚੇ ਤੋਂ ਲੈ ਕੇ ਬੁੱਢੇ ਤੱਕ ਇਹਨੂੰ ਬਹੁਤ ਖੁਸ਼ੀਆਂ ਨਾਲ ਮਨਾਉਂਦੇ ਨੇ। ਦੂਜੀ ਗੱਲ, ਇਸ 'ਤੇ ਕੀ ਕਹਿੰਦੇ ਨੇ, ਡੀਜੇ ਦਾ ਤਿਉਹਾਰ ਲਾਉਂਦੇ ਨੇ। ਕਈ ਹਫ਼ਤਾ ਪਹਿਲਾਂ ਇਹਨਾਂ ਨੂੰ ਤਿਆਰੀਆਂ ਕਰਦੇ ਨੇ ਇਸ ਬਸੰਤ ਨੂੰ ਮਨਾਉਣ ਲਈ।
ਤੁਸੀਂ ਕਿਵੇਂ ਅੱਜ ਪੂਰੀ ਤਿਆਰ ਹੋਏ ਹੋ, ਕਿਵੇਂ ਮਨਾਓਗੇ ਅੱਜ ਦਾ ਤਿਉਹਾਰ ਤੁਸੀਂ?
ਅੱਜ ਬਸ ਇੱਕ ਡੋਰ ਲੈ ਕੇ ਪਤੰਗ ਖਰੀਦੇ, ਡੀਜੇ ਲਾਇਆ, ਪ੍ਰਬੰਧ ਲਾਇਆ, ਕਿਉਂਕਿ ਸਾਡਾ ਤਾਂ ਇੱਕ ਇੱਕ ਹੀ ਤਿਉਹਾਰ ਰਹਿ ਗਿਆ ਜੀ, ਕਿਉਂਕਿ ਇਹ ਬਾਕੀ ਜਿਹੜੇ ਤਿਉਹਾਰ ਨੇ, ਜਿਹੜੇ ਫੈਸਟੀਵਲਸ ਨੇ, ਉਹ ਕੁੜੀਆਂ ਦੇ ਤਿਉਹਾਰ ਨੇ।
ਜਿਹੜਾ ਬਸੰਤ ਦਾ ਤਿਉਹਾਰ ਹੈ, ਅਸੀਂ ਬੜੀ ਖੁਸ਼ੀ ਉਤਸ਼ਾਹ ਨਾਲ ਮਨਾਉਂਦੇ ਆਂਗੇ। ਅਸੀਂ ਡੇਢ ਡੇਢ ਮਹੀਨਾ ਪਹਿਲਾਂ ਹੀ ਆ ਜਿਹੜੀਆਂ ਬੁਕਿੰਗਸ ਕਰਾ ਦਿੰਦੇ ਆਂਗੇ ਡੀਜੇ ਦੀਆਂ, ਡੀਜੇ ਚਲਾਉਂਦੇ ਆਂਗੇ ਅਸੀਂ। ਇਸ ਤੋਂ ਇਲਾਵਾ ਅਸੀਂ ਪੂਰੇ ਜਿਹੜੇ ਪਤੰਗ ਦੀ ਸ਼ੋਪਿੰਗਸ ਕਰਦੇ ਹਾਂ, ਡੋਰਾਂ ਦੀ ਸ਼ੋਪਿੰਗ ਕਰਦੇ ਹਾਂ। ਅਤੇ ਫਿਰ ਅੱਜ ਹੈ ਜਿਵੇਂ ਹੁਣ ਸਾਡਾ ਸਵੇਰੇ ਤੋਂ ਹੀ ਅਸੀਂ ਚਾਰ ਵਜੇ ਦੇ ਉੱਠੇ ਹੋਏ ਹਾਂ ਤੇ ਨੱਚ ਟੱਪ ਕੇ ਹੁਣ ਅਸੀਂ ਨਾਲ ਪਤੰਗ ਵੀ ਚੜਾ ਰਹੇ ਹਾਂ, ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਹੈ। ਕਹਿਣ ਤੋਂ ਮਤਲਬ ਵੀ ਅਸੀਂ ਇਸ ਦਿਨ ਨੂੰ ਪੂਰੇ ਸਾਲ ਤੱਕ ਉਡੀਕ ਕਰਦੇ ਹੁੰਦੇ ਹਾਂ ਤੇ ਅੱਜ ਜਿਹੜਾ ਇਹ ਦਿਨ ਹੈ, ਇਸ ਨੂੰ ਅਸੀਂ ਪੂਰੇ ਸ਼ਾਮ ਤੱਕ ਹੈ ਜਿਹੜਾ ਅਸੀਂ ਇਸ ਨੂੰ ਇੰਜੋਏ ਕਰਾਂਗੇ।
ਕਦੇ ਵੇਲਾ ਸੀ ਜਦੋਂ ਨੌਜਵਾਨ ਪਤੰਗ ਉਡਾਉਣ ਤੋਂ ਬਾਅਦ ਖੁਸ਼ੀ-ਖੁਸ਼ੀ ਛੱਤਾਂ ਤੋਂ ਉਤਰ ਜਾਂਦੇ ਸਨ, ਪਰ ਹੁਣ ਚਾਈਨੀਜ਼ ਡੋਰ ਨੇ ਕਈ ਥਾਵਾਂ ਤੇ ਇਹ ਰੌਣਕ ਗਮੀ ਵਿੱਚ ਬਦਲ ਦਿੱਤੀ। ਚਾਈਨਾ ਤੋਂ ਆਈ ਡੋਰ ਕਾਰਨ ਕਈ ਅਜਿਹੀਆਂ ਵੱਡੀਆਂ ਘਟਨਾਵਾਂ ਘਟੀਆਂ, ਜਿਨ੍ਹਾਂ ਨੇ ਬੇਕਸੂਰ ਲੋਕਾਂ ਦੇ ਨਾਲ-ਨਾਲ ਕਈ ਪੰਛੀਆਂ ਦੀ ਵੀ ਜਾਨ ਲੈ ਲਈ। ਸੋ ਉਹਨਾਂ ਲੋਕਾਂ ਨੂੰ ਵੀ ਬੇਨਤੀ ਜ਼ਰੂਰ ਹੈ ਕਿ ਅਜਿਹੇ ਖੁਸ਼ੀ ਦੇ ਮੌਕਿਆਂ ਵਿੱਚ ਇੰਨਾ ਵੀ ਧੱਸ ਨਹੀਂ ਜਾਣਾ ਚਾਹੀਦਾ ਕਿ ਸਾਨੂੰ ਦੂਜਿਆਂ ਬਾਰੇ ਸੋਚਣ ਦੀ ਵਿਹਲ ਹੀ ਨਾ ਮਿਲੇ।
Basant Panchmi ਦਾ ਸਿੱਖ ਧਰਮ ਦੇ ਨਾਲ ਵੀ ਡੂੰਘਾ ਸੰਬੰਧ ਹੈ, ਕਿਉਂਕਿ ਇਸ ਦਿਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ Guru Ka Lahore ਵਿਖੇ ਹੋਇਆ ਸੀ ਅਤੇ ਇਸੇ ਕਾਰਨ ਨੂੰ ਮੁੱਖ ਰੱਖਦੇ ਹੋਏ ਵੀ ਸਿੱਖਾਂ ਵੱਲੋਂ Basant Panchmi ਬੜੇ ਹੀ ਉਤਸ਼ਾਹ ਦੇ ਨਾਲ ਮਨਾਈ ਜਾਂਦੀ ਹੈ। ਇਹ ਤਸਵੀਰਾਂ ਰੂਪਨਗਰ ਦੀਆਂ ਨੇ, ਜਿੱਥੇ ਦੁਮਾਲਿਆਂ ਵਾਲੇ ਸਿੰਘ ਵੀ ਪਤੰਗ ਉਡਾਉਂਦੇ ਵੇਖੇ ਜਾ ਸਕਦੇ ਨੇ। ਸੋ Punjabi lok channel ਵੱਲੋਂ ਅਸੀਂ ਵੀ ਤੁਹਾਨੂੰ Basant Panchmi ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਅਤੇ ਤੁਹਾਨੂੰ ਇੱਕ ਵਾਰ ਫਿਰ ਅਪੀਲ ਕਰਦੇ ਹਾਂ ਕਿ ਪਤੰਗ ਉਡਾਉਣ ਸਮੇਂ ਚਾਈਨੀਜ਼ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਤਾਂ ਕਿ ਸਾਡੀ ਖੁਸ਼ੀ ਕਿਸੇ ਲਈ ਦੁੱਖ ਨਾ ਬਣੇ। ਸੰਗਰੂਰ ਤੋਂ ਸੰਜੀਵ ਗੋਇਲ, ਰੂਪਨਗਰ ਤੋਂ ਸੱਜਣ ਸੈਣੀ, Punjabi lok channel.